ਇੱਕ ਕੁੜੀ ਏਂ, ਤੂੰ ਇਹ ਕੀ ਕਰਨ ਦੀ ਸੋਚਦੀ ਏਂ? ਸਾਡੇ ਹੁੰਦੇ ਹੋਏ ਵੀ ਅੱਗੇ ਵਧਣ ਦੀ ਲੋਚਦੀ ਏਂ। ਸੁਣ, ਕਮਜ਼ੋਰ ਏਂ ਤੂੰ, ਕੀ ਕਰੇਂਗੀ? ਇਹ ਮਿਹਨਤ ਦੇ ਰਸਤੇ ਦੋ ਪੈਰ ਵੀ ਨਹੀਂ ਚੱਲ ਸਕੇਂਗੀ। ਰੋਣ ਦੁਖੀ ਹੋਣ ਬਿਨਾਂ ਤੇਰੀ ਪਹਿਚਾਣ ਕੀ ਏ? ਉੱਚਾ ਏ ਆਸਮਾਨ, ਤੇਰੀ ਉਡਾਨ ਕੀ ਏ? ਇੱਕ ਠੋਕਰ ਵੱਜੇਗੀ, ਮੂੰਹ ਦੇ ਬਲ ਡਿੱਗੇਂਗੀ। ਇਹ ਦੁਨੀਆ ਦੇ ਤਾਨੇ ਮਿਹਣੇ ਸੁਣ ਸੁਣ ਕੇ ਮਰੇਂਗੀ। ਕੈਨੇਡਾ ਦੇ ਸੁਪਨੇ ਛੱਡ ਤੇ ਘਰ ਜਾ ਕੇ ਚੁੱਲ੍ਹਾ ਚੌਂਕਾ ਸਿੱਖ। ਉੱਡਣਾ ਤਾਂ ਦੂਰ, 12ਵੀਂ ਕਰਨ ਲਈ ਵੀ ਮੰਗਣੀ ਪਊ ਭੀਖ। ਸੁਣ ਕਮਜ਼ੋਰ ਕੁੜੀਏ, ਤੂੰ ਹਮੇਸ਼ਾ ਸਾਡੇ ਪੈਰਾਂ ਥੱਲੇ ਹੀ ਰਹੇਂਗੀ। ਪੜ੍ਹ ਲੈ ਕੁਝ ਵੀ, ਕਰ ਲੈ ਕੁਝ ਵੀ, ਤੂੰ ਹਮੇਸ਼ਾ ਪਿੱਛੇ ਹੀ ਰਹੇਂਗੀ। ਸਰੀਰ ਤੇਰਾ ਦੇਖ, ਦੁਬਲੀ ਪਤਲੀ ਤੇ ਗੱਲਾਂ ਕਰਦੀ ਏਂ ਵੱਡੀਆਂ ਵੱਡੀਆਂ। ਜਾ ਰਸੋਈ 'ਚ ਹੱਥ ਵਟਾ ਦੇ, ਵਧੀਆ ਜਿਹਾ ਖਾਣਾ ਬਣਾ ਦੇ। ਤੈਨੂੰ ਇਜਾਜ਼ਤ ਨਹੀਂ ਏ ਬੱਚੇ ਤੂੰ ਜਹਾਜ਼ ਉਡਾ ਜਾਂ ਗਾਣਾ ਗਾ। ਜਿਹੜੀ ਤੇਰੀ ਰਫ਼ਤਾਰ ਏ, ਦੁਨੀਆ ਨੂੰ ਨਹੀਂ ਸਵੀਕਾਰ ਏ। ਵੀਰ ਦੀ ਬਰਾਬਰੀ ਕਰੇਂ, ਤੈਨੂੰ ਨਹੀਂ ਅਧਿਕਾਰ ਏ। ਉਹਦੇ ਵਾਂਗ ਰਹੇਂ, ਸਾਨੂੰ ਨਹੀਂ ਸਵੀਕਾਰ ਏ। ਇੱਕ ਗੱਲ ਦੱਸਾਂ ਤੈਨੂੰ, ਯਾਦ ਰੱਖੀਂ, ਤੂੰ ਕਮਜ਼ੋਰ ਕੁੜੀ ਏਂ, ਆਪਣੀ ਔਕਾਤ ਹਮੇਸ਼ਾ ਯਾਦ ਰੱਖੀਂ।